ਹੈਲੋ ਗਾਈਜ਼, ਅੱਜ Hoshiarpur ਦੇ ਵਿੱਚ ਸ਼੍ਰੀ ਪ੍ਰਭੂ ਰਾਮ ਜੀ ਦੀ ਬਰਾਤ ਬੜੀ ਹੀ ਧੂਮ-ਧਾਮ ਨਾਲ ਨਿਕਾਲੀ ਗਈ। ਸ਼੍ਰੀ ਪ੍ਰਭੂ ਰਾਮ ਜੀ ਦੇ ਭਗਤਾਂ ਨੇ ਦੂਰੋਂ ਦੂਰੋਂ ਆ ਕੇ ਇਸ ਬਰਾਤ ਵਿੱਚ ਹਿੱਸਾ ਲਿਆ। ਕਾਫੀ ਰੌਣਕਾਂ ਲੱਗੀਆਂ ਪ੍ਰਭੂ ਰਾਮ ਜੀ ਦੀ ਬਰਾਤ ਦੇ ਵਿੱਚ। ਬੈਂਡ ਵਾਜਿਆਂ ਵਾਲੇ ਨੇ ਆਪਣਾ ਹੀ ਸਮਾਂ ਬੰਨ੍ਹਿਆ। ਲੋਕ ਪ੍ਰਭੂ ਰਾਮ ਜੀ ਦੇ ਭਗਤਾਂ ਨੇ ਨੱਚ ਕੇ, ਗਾ ਕੇ ਇਸ ਬਰਾਤ ਵਿੱਚ ਹਿੱਸਾ ਲਿਆ। ਕਾਫੀ ਰੌਣਕਾਂ ਲੱਗੀਆਂ ਹੋਈਆਂ ਨੇ Hoshiarpur ਦੇ ਵਿੱਚ ਅੱਜ ਸ਼੍ਰੀ ਪ੍ਰਭੂ ਰਾਮ ਜੀ ਦੀ ਬਰਾਤ ਵਿੱਚ।
बोले लखन लाल की। ये सलामी। इसके बाद बहुत ही सुंदर सा।
ਹਾਏ ਨਜ਼ਰ ਨਾ ਲੱਗ ਜਾਏ, ਹਾਏ ਨਜ਼ਰ ਨਾ ਲੱਗ ਜਾਏ, ਹਾਏ ਨਜ਼ਰ ਨਾ ਲੱਗ ਜਾਏ। ਬਲਿਹਾਰੀ ਰੇ ਮਤਵਾਰੀ ਤੇਰੇ ਮੋਢੇ ਮੋਢੇ ਮੈਂ, ਹਾਏ ਨਜ਼ਰ ਨਾ ਲੱਗ ਜਾਏ, ਨਜ਼ਰ ਨਾ ਲੱਗ ਜਾਏ, ਨਜ਼ਰ ਨਾ ਲੱਗ ਜਾਏ।
ਪ੍ਰਭੂ ਸ਼੍ਰੀ ਰਾਮ ਜੀ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਬਣਾਓ। ਪ੍ਰਭੂ ਰਾਮ ਜੀ ਦੀ ਬਰਾਤ Hoshiarpur ਦੇ ਵਿੱਚ ਬੜੀ ਹੀ ਧੂਮਧਾਮ ਨਾਲ ਅੱਜ ਨਿਕਾਲੀ ਗਈ। ਸ਼੍ਰੀ ਲਕਸ਼ਮਣ ਜੀ ਲਕਸ਼ਮਣ ਜੀ ਬਰਾਤ ਵਿੱਚ ਭਾਰੀ ਉਤਸ਼ਾਹ ਪ੍ਰਭੂ ਰਾਮ ਜੀ ਦੇ ਭਗਤਾਂ ਦਾ ਔਰ ਕਾਫੀ ਰਸ਼ ਹੈ ਅੱਜ ਬਰਾਤ ਵਿੱਚ। ਪ੍ਰਭੂ ਰਾਮ ਜੀ ਦੇ ਭਗਤਾਂ ਨੇ ਦੂਰ ਦੂਰੋਂ ਆ ਕੇ ਇੱਥੇ ਹਿੱਸਾ ਲਿਆ। ਰਾਤ ਬਰਾਤ ਵਿੱਚ ਬਹੁਤ ਜ਼ਿਆਦਾ ਰਸ਼ ਹੈ। ਸ਼੍ਰੀ ਪ੍ਰਭੂ ਰਾਮ ਜੀ ਦੇ ਬਰਾਤ ਵਿੱਚ ਅੱਜ Hoshiarpur ਦੇ ਵਿੱਚ ਕਾਫੀ ਰੌਣਕਾਂ ਲੱਗੀਆਂ ਹੋਈਆਂ ਹਨ। ਹੁਸ਼ਿਆ Hoshiarpur ਵਿੱਚ ਅੱਜ ਪ੍ਰਭੂ ਸ਼੍ਰੀ ਰਾਮ ਜੀ ਦੀ ਬਰਾਤ। ਜੋ ਵੀ ਮੇਰੀ ਵੀਡੀਓ ਪਹਿਲੀ ਵਾਰ ਵੇਖ ਰਿਹਾ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਸ਼੍ਰੀ ਪ੍ਰਭੂ ਰਾਮ ਜੀ ਦੀ ਬਰਾਤ ਦੀਆਂ ਰੌਣਕਾਂ, ਪ੍ਰਭੂ ਰਾਮ ਜੀ ਦੇ ਭਗਤਾਂ ਵਿੱਚ ਭਾਰੀ ਉਤਸ਼ਾਹ, ਕਾਫੀ ਰਸ਼ ਬਰਾਤ ਦੇ ਵਿੱਚ।
ਸ਼੍ਰੀ ਪ੍ਰਭੂ ਰਾਮ ਜੀ ਦੀ ਬਰਾਤ ਦੀਆਂ ਰੌਣਕਾਂ ਹੁਸ਼ਿਆਰਪੁਰ ਦੀਆਂ। ਕਾਫੀ ਰੌਣਕਾਂ ਲੱਗੀਆਂ ਹੋਈਆਂ ਹਨ ਅੱਜ। ਜੋ ਵੀ ਇਹ ਮੇਰੀ ਵੀਡੀਓ ਪਹਿਲੀ ਵਾਰ ਵੇਖ ਰਿਹਾ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੇ ਤਾਂ ਜੋ ਆਪ ਜੀ ਨੂੰ ਇੱਦਾਂ ਦੀ ਵੀਡੀਓ ਦੇਖਣ ਨੂੰ ਮਿਲਦੀ ਰਹਿਣ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ, ਉਹਨਾਂ ਨੂੰ ਵੀ ਇਸ ਪ੍ਰਭੂ ਸ਼੍ਰੀ ਰਾਮ ਜੀ ਦੀ ਬਰਾਤ ਦੇ ਦਰਸ਼ਨ ਹੋ ਸਕ- ਹੋ ਸਕਣ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਵੀਡੀਓ ਵੱਧ ਤੋਂ ਵੱਧ ਪ੍ਰਭੂ ਰਾਮ ਜੀ ਦੇ ਭਗਤਾਂ ਤੱਕ ਪਹੁੰਚ ਸਕੇ, ਉਹ ਵੀ ਪ੍ਰਭੂ ਰਾਮ ਜੀ ਦੇ ਦਰਸ਼ਨ ਕਰ ਸਕਣ ਅੱਜ। ਸ਼੍ਰੀ ਪ੍ਰਭੂ ਰਾਮ ਜੀ ਦੀ ਬਰਾਤ ਦੀਆਂ ਰੌਣਕਾਂ ਹੁਸ਼ਿਆਰਪੁਰ ਦੀਆਂ। ਕਾਫੀ ਰੌਣਕਾਂ ਲੱਗੀਆਂ ਹੋਈਆਂ ਅੱਜ ਹੁਸ਼ਿਆਰਪੁਰ ਵਿੱਚ। ਸ਼੍ਰੀ ਪ੍ਰਭੂ ਰਾਮ ਜੀ ਦੀ ਬਰਾਤ ਵਿੱਚ ਕਾਫੀ ਰੌਣਕਾਂ ਲੱਗੀਆਂ। ਇਸ ਵੀਡੀਓ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ।